ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਪਹੁੰਚੇ ਆਪਾਂ ਬੱਕਰੀਆਂ ਦੇ ਫਾਰਮ 'ਚ। ਬਾਈ ਡਾਕਟਰ ਮੱਝਾਂ ਵੀ ਰੱਖੇ ਫਾਰਮ ਆ ਬਾਈ ਦਾ, ਨਾਲੇ ਹੈਗਾ ਬੱਕਰੀਆਂ ਦਾ ਫਾਰਮ। ਬਾਕੀ ਵੱਡੀ ਵੀਡੀਓ 'ਚ ਕਰਦੇ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਡਾਕਟਰ ਸਾਹਿਬ ਪਹਿਲਾਂ ਆਪਣਾ।
ਨਾਮ ਗੁਰਪ੍ਰੀਤ ਸਿੰਘ ਜੀ।
ਪਿੰਡ?
ਭੋਤਨਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਕਿੰਨਾ ਕੁ ਟਾਈਮ ਹੋ ਗਿਆ ਵੀਰ ਫਾਰਮ ਖੋਲ੍ਹੇ ਨੂੰ ਆਪਣਾ?
ਆਪਣਾ ਹੋ ਗਿਆ ਜੀ ਤੇ 2-2.5 ਸਾਲ ਹੋ ਗਏ ਬਾਈ।
2-2.5 ਸਾਲ ਹੋ ਗਏ।
ਹਾਂਜੀ।
ਕਿੰਨੇ ਕੁ ਜਾਨਵਰ ਆ ਬਾਈ ਤੁਹਾਡੇ ਕੋਲ ਇਸ ਟਾਈਮ?
ਜਾਨਵਰ ਇਸ ਟਾਈਮ ਹੈਗਾ ਜੀ 30 ਕੁ ਦੀ ਗਿਣਤੀ 'ਚ ਹੈਗਾ ਲਗਭਗ।
30 ਕੁ ਗਿਣਤੀ ਆ। ਕਿਵੇਂ ਪ੍ਰੋਫਿਟ ਪ੍ਰੂਫਟ ਇਹਦੇ 'ਚ?
ਪ੍ਰੋਫਿਟ ਹੁਣ ਬਾਈ ਹੋਣ ਲੱਗ ਜਾਣਾ।
ਹਾਂਜੀ।
ਇਹ ਤੋਂ ਬਾਅਦ ਚ ਕਿਉਂ ਬਰੀਡਰ ਚੰਗੇ ਆ।
ਹਾਂਜੀ।
ਤੇ ਇਹ ਤੋਂ ਬਾਅਦ ਆਪਣਾ ਹੁਣ ਬਰੀਡ ਠੀਕ ਹੋ ਗਈ, ਇਹ ਤੋਂ ਬਾਅਦ ਹੀ ਪ੍ਰੋਫਿਟ ਹੋਣਾ।
ਠੀਕ ਆ। ਲੋ ਭਰਾ, ਬਾਕੀ ਸੁਝਾਅ ਵੱਧ ਵੱਡੀ ਵੀਡੀਓ 'ਚ ਦਿੱਤਾ ਵਾ ਤੇ ਬਾਈ ਦਾ ਫਾਰਮ ਦੇਖ ਸਕਦੇ ਹੋ ਡਾਕਟਰ ਸਾਹਿਬ, ਤੇ ਮੱਝਾਂ ਵੀ ਬਾਈ ਕੋਲ ਰੱਖੀਆਂ ਵੀਆਂ। ਬਾਈ, ਮੱਝਾਂ ਕਿੰਨੀਆਂ ਕੁ ਤੁਹਾਡੇ ਕੋਲ ਟੋਟਲ?
ਮੱਝਾਂ ਆਪਣੇ ਕੋਲੇ 7 ਮੱਝਾਂ ਨੇ ਜੀ।
ਹਾਂਜੀ।
ਤਿੰਨ ਗਾਈਆਂ।
ਹਾਂਜੀ।
ਬਾਕੀ ਝੋਟੀਆਂ ਝੂਟੀਆਂ ਹੈਗੀਆਂ ਜੀ, ਵਿੱਚ ਲਾ ਕੇ ਕੁੱਲ ਮਿਲਾ ਕੇ 17-18 ਪਸ਼ੂ ਹੈਗੇ ਜੀ।
ਤੇ ਕਿਹੜੇ ਬਰੀਡ ਦੇ ਆਪਣੇ ਕੋਲ ਬੱਚੇ ਜ਼ਿਆਦਾ ਕਰੇ ਵੇ ਤਿਆਰ ਤੁਹਾਡੇ ਮੱਝਾਂ 'ਚ?
ਮੱਝਾਂ ਦੇ ਮੋਹਰਾ ਬਰੀਡ ਆਈ ਜਿਵੇਂ ਹੁਣ।
ਹਾਂਜੀ।
ਹੋ ਗਏ।
ਹਾਂਜੀ।
ਅਜੇ ਪਹਿਲਵਾਨ ਵਾਲਾ ਸਾਹਨ ਸੀਗਾ ਬਰਾਟ।
ਠੀਕ ਆ।
ਤੇ ਬਰਾਟ ਦੇ ਹੋ ਗਏ, ABC ਵਾਲਿਆਂ ਦੇ ਹੋ ਗਏ।
ਠੀਕ ਆ।
ਤੇ ਉਹਨਾਂ ਦੇ ਬੱਚੇ ਆਪਣੇ ਕੋਲੇ ਹੁਣ ਵਧੀਆ ਆ ਗਏ।
ਠੀਕ ਆ। ਤੇ ਨਾਲ ਬਾਈ ਫਿਰ ਬਾਈ ਆਪਣਾ ਬੱਕਰੀਆਂ ਦਾ ਫਾਰਮ ਦਾ ਕਿਵੇਂ ਸੁਝਾਅ ਬਣਿਆ ਤੁਹਾਨੂੰ?
ਬੱਕਰੀਆਂ ਦਾ ਜੀ ਥੋੜਾ ਟਾਈਮ ਆਇਆ ਵੀ ਨਾਲ ਤਾਂ ਸ਼ਾਮ ਨੂੰ ਟਾਈਮ ਲੱਗ ਜਾਂਦਾ ਜੀ।
ਹਾਂਜੀ।
ਨਾਲੇ ਬਾਕੀ ਇੱਧਰ ਵੀ ਮਹਾਂ ਦੇਖੀਏ ਵੀ ਬੱਕਰੀਆਂ ਦਾ ਫਾਰਮ ਵੀ ਤੇ ਬਰੀਡ ਦੇ ਉੱਪਰ ਆਪਾਂ ਨੂੰ।